ਘਰ ਵਾਲਾ ਸੀ ਜਿਹਦੀ ਡੈਥ ਹੋਈ ਜੀ?
ਹਾਂਜੀ।
ਕੀ ਨਾਂ ਸੀ ਉਹਨਾਂ ਦਾ ਜੀ?
ਬਹਾਲ ਸਿੰਘ।
ਹਾਂਜੀ?
ਬਹਾਲ ਸਿੰਘ।
ਬਹਾਲ ਸਿੰਘ। ਕੀ ਕਹਿਣਾ ਚਾਹੁੰਦੇ ਜੀ ਹੁਣ ਤੁਸੀਂ? ਠੀਕ ਹੈ ਜੀ। ਤੇ ਬੱਚੇ ਕਿੰਨੇ ਆ ਪਰਿਵਾਰ 'ਚ ਜੀ?
ਚਾਰ ਕੁੜੀਆਂ, ਦੋ ਮੁੰਡੇ।
ਚਾਰ ਕੁੜੀਆਂ, ਦੋ ਮੁੰਡੇ। ਠੀਕ ਹੈ ਜੀ। ਕੀ ਮੰਗ ਕੀ ਕਰਦੇ ਜੀ ਹੁਣ ਤੁਸੀਂ? ਨਸ਼ੇ ਨੇ ਇੱਕ ਹੋਰ ਘਰ ਕੀਤਾ ਬੇਸਹਾਰਾ, ਛੇ ਬੱਚਿਆਂ ਦੇ ਪਿਤਾ ਦੀ ਹੋਈ ਮੌਤ। ਤਸਵੀਰਾਂ ਤੁਹਾਡੇ ਨਾਲ ਅਸੀਂ ਪਿੰਡ ਕਮਾਲਾ ਮਿੱਡੂ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਇੱਕ ਪਰਿਵਾਰ ਦੇ ਕਰੀਬ 35-40 ਸਾਲ ਉਮਰ ਜਿਹੜੇ ਨੌਜਵਾਨ ਦੀ, ਉਸ ਦੀ ਨਸ਼ੇ ਕਾਰਨ ਤੇ ਹੋਰ ਕਰਦੇ ਹਾਂ ਗੱਲਬਾਤ। ਬਾਪੂ ਜੀ, ਕੀ ਨਾਂ ਹੈ ਆਪਣਾ ਜੀ?
ਵਿਸਾਖਾ ਸਿੰਘ।
ਇਹ ਕੀ ਜਿਹੜਾ ਭਾਣਾ ਵਾਪਰਿਆ, ਕੀ ਵਾਪਰਿਆ ਜੀ?
ਇਹ ਬਹਾਲ ਸਿੰਘ ਦਾ।
ਬਹਾਲ ਸਿੰਘ। ਤੇ ਕੀ ਚੱਕਰ ਕੀ ਬਣਿਆ? ਬੇਟਾ ਸੀ ਆਪਣਾ ਜੀ?
ਬੇਟਾ ਆਪਣਾ ਸੀ।
ਠੀਕ ਹੈ ਜੀ, ਕੀ ਚੱਕਰ ਬਣਿਆ ਜੀ?
ਜੀ, ਮਹੀਨਾ ਬਚਿਆ ਰਿਹਾ ਤੇ ਮਹੀਨੇ ਪਿੱਛੋਂ ਆਇਆ, ਰਾਤ 11 ਵਜੇ ਆਇਆ।
ਠੀਕ ਹੈ ਜੀ।
ਤੇ ਇੱਥੋਂ ਮੋਟਰਸਾਈਕਲ ਲੈ ਗਿਆ, ਕਿਸੇ ਤੋਂ ਲੈ ਕੇ ਤੇ ਟੀਕਾ ਲਾ ਕੇ ਉੱਥੇ ਮੁੱਕ ਗਿਆ, ਡਿੱਗਾ ਪਿਆ ਵੇਖਿਆ ਇਹਨਾਂ ਜਾ ਕੇ।
ਠੀਕ ਹੈ।
ਜਦ ਮੌਤ ਹੋ ਗਈ ਉਹਦੀ।
ਹਾਂਜੀ, ਹਾਂਜੀ।
ਹਾਂ, ਚਾਰ ਗੁੱਡੀਆਂ, ਦੋ ਕਾਕੇ ਆ।
ਠੀਕ ਹੈ ਜੀ। ਉਮਰ ਕਿੰਨੀ ਕੁ ਬੱਚੇ ਦੀ?
ਉਹ ਜੀ ਕੱਲ੍ਹ 35-36 ਸਾਲ ਇੱਥੇ ਕੀ ਆ।
ਠੀਕ ਹੈ ਜੀ।
ਤੇ ਸਾਲ ਵੱਧ ਕਰ ਲਓ ਜਾਂ ਘੱਟ ਕਰ ਲਓ, ਇੱਥੇ ਕੀ ਇੰਨੀ ਕੀ।
ਠੀਕ ਹੈ ਜੀ।
ਹਾਂਜੀ।
ਤੁਸੀਂ ਇਹ ਕਿਹੜੇ ਪਿੰਡ ਮੌਤ ਹੋਈ ਜੀ? ਨੇੜਲਾ ਪਿੰਡ ਸੀ?
ਇਹ ਜੈਮਲ ਵਾਲਾ।
ਜੈਮਲ ਵਾਲਾ ਜੀ।
ਹਾਂਜੀ।
ਠੀਕ ਹੈ ਜੀ। ਤੇ ਕੀ ਮੰਗ ਕੀ ਕਰਦੇ ਜੀ ਹੁਣ?
ਹਾਂਜੀ।
ਮੰਗ ਕੀ ਕਰਦੇ ਹੋ ਜੀ ਹੁਣ?
ਮੰਗ?
ਹਾਂਜੀ, ਹਾਂਜੀ।
ਬੱਚੇ ਨਿੱਕੇ ਨਿੱਕੇ ਜੀ, ਜੇ ਵਿਆਹੇ ਜਾਣ।
ਹਾਂਜੀ।
ਆਹ ਘਰ ਹੀ ਵੇਖ ਲਓ, ਸਾਡੇ ਕਾਨੇ ਪਏ, ਬੱਚੇ ਨਿੱਕੇ ਨਿੱਕੇ ਵਿਆਹੇ ਜਾਣ, ਇੰਨਾ ਬੜਾ।
ਠੀਕ ਹੈ ਜੀ।
ਹਾਂਜੀ, ਘਰ ਬਾਰ ਹੈਗਾ ਕੋਈ ਨੀ ਗਾ।
ਠੀਕ ਹੈ ਜੀ। ਤੇ ਕਸੂਰਵਾਰ ਕਿਹਨੂੰ ਮੰਨਦੇ ਹੋ ਜਿਹੜਾ ਤੁਸੀਂ ਇਹ ਮਤਲਬ ਬੱਚਾ ਚਲੋ ਨਸ਼ਾ ਕਰ ਰਿਹਾ, ਇੱਕ ਵੱਖਰੀ ਗੱਲ ਹੈ ਜੀ।
ਹਾਂਜੀ।
ਤੇ ਇਹ ਕਸੂਰਵਾਰ ਤੁਸੀਂ ਮੰਨਦੇ ਹੋ ਵੀ ਕਿਸੇ ਨੇ ਕੋਈ ਕਿਸੇ ਤੋਂ ਲੈਣ ਗਿਆ ਸੀ ਇਹ ਬੱਚਾ ਜਾਂ ਕਿਸੇ ਨੇ ਲਾਇਆ ਸੀ ਜਿਹੜਾ ਮਤਲਬ ਨਸ਼ੇ ਤੇ ਲਾਇਆ ਸੀ?
ਇਹਨੂੰ?
ਹਾਂਜੀ, ਹਾਂਜੀ।
ਕੱਲ੍ਹ?
ਹਾਂਜੀ, ਹਾਂਜੀ।
ਕੱਲ੍ਹ ਜੀ ਪੱਕਾ ਪਤਾ ਕੋਈ ਨਹੀਂ ਕਿੱਥੋਂ ਲਿਆ, ਕਿੱਥੋਂ ਨਹੀਂ ਲਿਆ।
ਠੀਕ ਹੈ ਜੀ।
ਹਾਂਜੀ, ਸਾਨੂੰ ਇੰਨਾ ਪਤਾ ਸਿਰਿੰਜ ਨੇ ਜਿਹੜੀ ਦੁਕਾਨ ਤੋਂ ਲਈ ਆ।
ਅੱਛਾ ਜੀ।
ਉਹ ਭਾਊ ਨੂੰ ਪਤਾ, ਸਾਨੂੰ ਪਤਾ।
ਠੀਕ ਹੈ ਜੀ।
ਬਾਕੀ ਸਾਨੂੰ ਪਤਾ ਨਹੀਂ ਕਿੱਥੋਂ ਲਿਆ, ਕਿੱਥੋਂ ਨਹੀਂ ਲਿਆ। ਇਹ ਤਾਂ ਮੌਤ ਤੇ ਗਏ ਜਾ ਕੇ।
ਠੀਕ ਹੈ।
ਇਹ ਭਾਊ ਨਹੀਂ ਪਹਿਲੋਂ ਚਲੇ ਗਏ, ਮੈਂ ਘੰਟਾ ਮਗਰੋਂ ਗਿਆ।
ਠੀਕ ਹੈ ਜੀ।
ਸਾਡੇ ਜਦੋਂ ਨੇ ਧੋ ਕੇ ਛਾਵੇਂ ਪਾਇਆ ਸੀ ਤੇ ਲੀੜਾ ਪਾਇਆ ਮੂੰਹ ਤੇ।
ਠੀਕ ਹੈ ਜੀ।
ਹਾਂਜੀ।
ਤੇ ਬੱਚਾ ਪਹਿਲੋਂ ਵੀ ਨਸ਼ਾ ਕਰਦਾ ਸੀ ਕਿ ਜਾਂ?
ਇਹ 5-4 ਸਾਲ ਪਹਿਲੋਂ ਕਰਦਾ ਰਿਹਾ, ਹੁਣ ਬਚਿਆ ਮਹੀਨਾ ਹੋ ਜਾਣਾ, ਮਹੀਨੇ ਬਾਅਦ ਪਰਸੋਂ 11 ਵਜੇ ਆਇਆ।
ਹਾਂਜੀ।
ਤੇ ਕੱਲ੍ਹ ਜੀ ਇੱਥੋਂ ਘਰੋਂ 7-8 ਵਜੇ ਚਲਾ ਗਿਆ।
ਅੱਛਾ ਜੀ।
9 ਵਜੇ ਦੀ ਮੌਤ ਹੋ ਗਈ।
ਠੀਕ ਹੈ ਜੀ। ਤੇ ਹਾਂਜੀ। ਕੀ ਕਰਦੇ ਤੁਸੀਂ, ਕੰਮ ਕਾਰ ਕੀ ਤੁਹਾਡਾ?
ਦਿਹਾੜੀ ਦੱਪਾ ਜੀ।
ਦਿਹਾੜੀ ਦਾ। ਤੇ ਬੱਚਾ ਕੀ ਕਰਦਾ ਸੀ ਜਿਹੜਾ ਜੀ?
ਬੱਚਾ ਵੀ ਇਹ ਦਿਹਾੜੀ ਦੱਪਾ ਜੀ।
ਦਿਹਾੜੀ ਦੱਪਾ ਕਰਦਾ।
ਹਾਂਜੀ।
ਠੀਕ ਹੈ ਜੀ। ਇਹ ਤੁਹਾਡਾ ਪਿੰਡ ਕਿਹੜਾ ਬਾਪੂ ਜੀ?
ਪਿੰਡ ਕਮਾਲਾ ਮਿੱਡੂ।
ਕਮਾਲਾ ਮਿੱਡੂ ਜੀ।
ਹਾਂਜੀ।
ਥਾਣਾ ਆਰਫਕੇ ਜੀ?
ਥਾਣਾ ਹੁਣ ਮੱਲਾਂ ਲੱਗਦਾ।
ਹਾਂ, ਮੱਲਾਂ ਵਾਲਾ ਲੱਗਦਾ, ਠੀਕ ਹੈ।
ਹਾਂਜੀ।
ਮੱਲਾਂ ਵਾਲਾ ਲੱਗਦਾ ਜੀ।
ਹਾਂ।
ਠੀਕ ਹੈ ਜੀ। ਤੇ ਤੁਸੀਂ ਹੁਣ ਮੰਗ ਕਰੋਗੇ ਕਿ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਜਿਹੜਾ ਪਰਿਵਾਰ ਦੇ ਬੱਚੇ ਆ ਉਹਨਾਂ ਦਾ ਵਿਆਹ ਹੋਣਾ ਚਾਹੀਦਾ ਜੀ?
ਹਾਂਜੀ, ਹਾਂਜੀ, ਬਸ ਇਹੋ ਮੰਗ ਆ ਜੀ।
ਠੀਕ।
ਘਰ ਬਾਰ ਬਣ ਜੇ।
ਠੀਕ ਹੈ।
ਹਾਂਜੀ।
ਠੀਕ ਹੈ ਜੀ। ਸਰਦਾਰ ਭੁਪਿੰਦਰ ਸਿੰਘ ਜੀ, ਇਸ ਮਸਲੇ ਤੇ ਕੀ ਕਹਿਣਾ ਚਾਹੋਗੇ ਜੋ ਭਾਣਾ ਵਾਪਰਿਆ ਜੀ ਆਪਣੇ ਇਲਾਕੇ 'ਚ?
ਵੇਖੋ ਜੀ, ਇਹ ਤਾਂ ਕੋਈ ਗੱਲ ਕਹਿਣ ਵਾਲੀ ਰਹਿ ਨਹੀਂ ਜਾਂਦੀ ਜਦੋਂ ਕਿਸੇ ਦੇ ਘਰ ਕੋਈ ਜਵਾਨ ਪੁੱਤ ਚਲੇ ਜਾਂਦਾ।
ਠੀਕ ਹੈ ਜੀ।
ਹਾਲਾਤ ਇਸ ਤਰ੍ਹਾਂ ਦੇ ਹੁੰਦੇ ਨੇ ਕਿ ਮਾਂ-ਬਾਪ ਬੱਚਿਆਂ ਤੋਂ ਆਸ ਕਰਦਾ ਵੀ ਸਾਨੂੰ ਬੁੱਢੇ ਬਾਰੇ ਸਾਂਭੇਗਾ, ਜੇ ਅਸੀਂ ਮਰ ਗਏ ਤੇ ਕੋਈ ਸਾਡੀ ਲਾਸ਼ ਨੂੰ ਚੁੱਕ ਕੇ ਸਿਵਿਆਂ ਟਿਕਾਣੇ ਲਾਊ।
ਠੀਕ ਹੈ ਜੀ।
ਪਰ ਅੱਜ ਹਾਲਾਤ ਦੂਜੇ ਪਾਸੇ ਹੋ ਗਏ ਵੀ ਨੌਜਵਾਨ ਪੁੱਤ ਚਲੇ ਗਿਆ ਤੇ ਉਹਨੂੰ ਮੋਢਾ ਜਿਹੜਾ ਉਹ ਬਜ਼ੁਰਗ ਮਾਪਿਆਂ ਨੂੰ ਦੇਣਾ ਪੈ ਗਿਆ।
ਠੀਕ ਹੈ ਜੀ।
ਜਿਹੜੇ ਉਹਦੇ ਬੱਚੇ ਨੇ ਉਹ ਨਾਬਾਲਗ ਨੇ।
ਹਾਂਜੀ।
ਛੋਟੇ ਨੇ, 14-14, 15-15 ਸਾਲ ਦੇ।
ਤੇ ਮਾਤਾ ਵੀ ਗੁਜ਼ਰੀ ਹੋਈ ਹੈ?
ਮਾਤਾ ਪਿੱਛੇ ਜਿਹੇ ਕੈਂਸਰ ਨਾਲ ਗੁਜ਼ਰ ਗਈ ਸੀ।
ਹਾਂਜੀ।
ਉਹਦੇ 'ਚ ਹੁਣ ਹਾਲਾਤ ਜਿਹੜੇ ਆ ਬੰਨ ਦੇ ਉੱਤੇ ਬੈਠੇ ਹੋਏ ਨੇ ਇਹ।
ਹਾਂਜੀ, ਹਾਂਜੀ।
ਆਪਦੀ ਜਗ੍ਹਾ ਜਿਹੜੀ ਸੀ ਉਹ ਵੀ ਮਾਤਾ ਤੇ ਕੁਝ ਲੱਗ ਗਈ।
ਹਾਂਜੀ।
ਕੁਝ ਘਰ ਦੇ ਜਿਹੜੇ ਹਾਲਾਤ ਉਹ ਸੁਖਾਵੇਂ ਨਾ ਰਹੇ।
ਹਾਂਜੀ।
ਹੁਣ ਜਿਹੜੇ ਬੱਚੇ ਦੇ ਚਾਰ ਗੁੱਡੀਆਂ ਨੇ, ਛੋਟੀ ਆ ਗੁੱਡੀ ਹੈਗੀ 3.5 ਸਾਲ ਦੀ ਹੈ।
ਹਾਂਜੀ।
ਤੇ ਵੱਡੀ ਗੁੱਡੀ ਜਿਹੜੀ ਹੈ 14-15 ਸਾਲ ਦੀ ਆ, ਉਹਦੇ ਮੁੰਡੇ ਨੇ ਛੋਟੇ।
ਹਾਂਜੀ।
ਦੋ। ਹਾਲਾਤ ਜਿਹੜੇ ਘਰ ਦੇ ਉਹ ਤੁਹਾਨੂੰ ਪਤਾ ਹੀ ਆ ਵੀ ਨਸ਼ਾ ਕਰਨ ਵਾਲਿਆਂ ਦੇ ਜਿਹੜੇ ਉਹ ਨਹੀਂ ਹੁੰਦੇ ਤੇ ਫਿਰ ਗਰੀਬ ਆ, ਇਹਨਾਂ ਦਾ ਤਾਂ ਕੋਈ ਹੈ ਹੀ ਨਹੀਂ ਗਾ ਵੀ ਜਿਹਦੇ ਕੋਈ ਜਾਇਦਾਦ ਵੀ ਹੋਵੇ ਵੀ ਚੱਲ ਉੱਧਰੋਂ ਵੀ ਕੋਈ ਕਰ ਲੈਣਾ।
ਹਾਂਜੀ।
ਦਿਹਾੜੀ ਦੱਪਾ ਹੀ ਕਰਨਾ ਜਿਹੜਾ ਉਹ ਆਪਦਾ ਹੀ ਮਸਾਂ ਪੂਰਾ ਹੁੰਦਾ ਸੀ।
ਹਾਂਜੀ।
ਤੇ ਬਹੁਤ ਔਖਾ ਜਿਹੜਾ ਸਰਕਲ ਆ ਪਹਿਲੋਂ, ਕਿਉਂਕਿ ਮਾਤਾ ਨੂੰ ਕੈਂਸਰ ਹੋ ਗਿਆ, ਉਹ 2.5-3 ਸਾਲ ਉਹਦੇ ਲੱਗੇ। ਤੇ ਹੁਣ ਜਿਹੜਾ ਰਹਿੰਦਾ ਹੁੰਦਾ ਸੀ ਕਸਰ ਮੁੜ ਕੇ ਇਹਦੇ ਤੇ ਨਿਕਲ ਗਈ। ਹੁਣ ਇਹ 24-25 ਦਿਨ ਬਾਅਦ ਪਾਸੇ ਲਾ ਕੇ ਆਇਆ ਸੀ ਕੰਮ ਤੇ।
ਹਾਂਜੀ।
ਉਹਦੇ ਨਾਲ ਬਚਿਆ ਸੀ ਕੁਛ, ਸਿਹਤ ਪੱਖੋਂ ਵੀ ਵਧੀਆ ਹੋ ਗਿਆ ਸੀ।
ਤੇ ਉਹ ਪਤਾ ਨਹੀਂ ਇੱਥੇ ਆਣ ਕੇ ਇਹਨੂੰ ਫਿਰ ਕੀ ਝੱਸ ਚੜ੍ਹਿਆ ਤੇ ਇੱਥੇ ਜਾ ਕੇ ਇਹਨੇ ਟੀਕਾ ਲਿਆ, ਇੱਥੋਂ ਕਿਤੋਂ ਸਮਾਨ ਲਿਆ, ਜੈਮਲ ਵਾਲੇ ਜਾ ਕੇ ਇਹਨੇ ਸੂਈ ਸਰਿੰਜ ਲਈ, ਉੱਥੋਂ ਟੀਕਾ ਕੋਈ ਲਿਆ।
ਠੀਕ ਹੈ ਜੀ।
ਉੱਥੇ ਲਾ ਕੇ ਬਾਹਰ ਤੇ ਬਸ ਉੱਥੇ ਮੁੰਡੇ ਉੱਥੇ ਝੋਨਾ ਲਾਉਂਦੇ ਸੀ ਇਹਦੇ ਘਰ ਦੇ। ਉਹ ਮੁੰਡੇ ਪਾਣੀ ਲੈਣ ਗਏ ਨੇ ਤੇ ਪਾਣੀ ਲੈ ਕੇ ਉਹਨਾਂ ਨੇ ਵੇਖਿਆ ਨਾ ਮੋਟਰਸਾਈਕਲ ਦਾ ਢੋਲ ਲਾ ਕੇ ਬੈਠਾ। ਉਹਨਾਂ ਆਵਾਜ਼ਾਂ ਵੂਜ਼ਾਂ ਮਾਰੀਆਂ ਤੇ ਉਹਦੇ ਇਹਨੂੰ ਟੀਕਾ ਲੜ ਗਿਆ। ਹਾਂਜੀ। ਉੱਥੋਂ ਰੌਲਾ ਪਾਇਆ ਤੇ ਉਹ ਅਸੀਂ ਗਏ ਇੱਥੋਂ ਭੱਜ ਕੇ ਤੇ ਉਹਨਾਂ ਵੇਖਿਆ ਮੁੱਕਿਆ ਪਿਆ।
ਹਾਂਜੀ, ਹਾਂਜੀ। ਤੇ ਪਰਿਵਾਰ ਦੇ ਹਾਲਾਤ ਕੀ ਨੇ ਜੀ ਬਾਈ ਜੀ?
ਹਾਲਾਤ ਪਰਿਵਾਰ ਦੇ ਤੁਹਾਨੂੰ ਪਤਾ ਹੀ ਆ ਵੀ ਜਦੋਂ ਆਪਦੇ ਲਈ ਤੇ ਘਰ ਤੋਂ ਰਹਿਣ ਲਈ ਥਾਂ ਵੀ ਨਹੀਂ ਹੈਗਾ। ਹਾਂਜੀ। ਸਰਕਾਰੀ ਥਾਂ ਤੇ ਬੈਠੇ ਨੇ।
ਠੀਕ ਹੈ ਜੀ।
ਆਹ ਦੋ ਕਮਰੇ ਨੇ ਦੋਵਾਂ ਕੋਲੇ ਤੇ ਉੱਤੇ ਜਿਹੜਾ ਬਦਤਰ ਹੀ ਆ ਹਾਲਾਤ।
ਹਾਂਜੀ, ਹਾਂਜੀ।
ਤੇ ਕਮਾਉਣ ਵਾਲਾ ਵੀ ਕੋਈ ਨਹੀਂ ਗਾ ਘਰ ਦੇ ਵਿੱਚ, ਬੱਚੇ ਛੋਟੇ ਨੇ।
ਹਾਂਜੀ।
ਤੇ ਹਾਂ, ਬਜ਼ੁਰਗ ਜਿਹੜਾ ਇਹ ਵੀ ਲੱਤਾਂ ਤੋਂ ਰਿਹਾ ਪਿਆ, ਦਿਹਾੜੀ ਇਹ ਵੀ ਨਹੀਂ ਕਿਤੇ ਪੂਰੀ ਜਾ ਸਕਦਾ ਵੀ ਜੇ ਮਤਲਬ ਪੂਰਾ ਲਾ ਲਵੇ।
ਹਾਂਜੀ। ਤੇ ਮੰਗ ਕੀ ਕਰਦੇ ਹੋ ਬਾਈ ਜੀ ਹੁਣ?
ਅਰੇ ਯਾਰ, ਇਸ ਤਰ੍ਹਾਂ ਵੀ ਸਮਾਜ ਸੇਵੀ ਜਿਹੜੀਆਂ ਸੰਸਥਾਵਾਂ ਨੇ, ਉਹਨਾਂ ਨੂੰ ਕਹਿੰਦੇ ਵੀ ਤੁਸੀਂ ਨਾਲ ਮੁੜ ਜਿੰਨਾ ਥੋੜ੍ਹਾ ਬਹੁਤਾ ਕਰਕੇ, ਹਾਂਜੀ, ਇਹਨਾਂ ਦਾ ਕੋਈ ਘਰ ਬੂਹਾ ਬਣਾ ਦਿੱਤਾ ਜਾਵੇ।
ਹਾਂਜੀ।
ਵੀ ਕੋਈ ਛੱਤ ਬਣ ਜੇ ਸੌਖੀ।
ਹਾਂਜੀ।
ਬੱਚੇ ਛੋਟੇ ਨੇ, ਚੱਲ ਉਹਨਾਂ ਦਾ ਕੋਈ ਆਸਰਾ ਜੇ ਕੋਈ ਬਣ ਜੂਗਾ ਤੇ ਹੋਰ 2-3 ਸਾਲਾਂ ਨੂੰ ਕੋਈ ਗੁੜੀਆ ਵਿਆਹੁਣ ਵਾਲੀ ਹੈ, ਉਹਨਾਂ ਦਾ ਕੋਈ ਆਸਰਾ ਬਣ ਜਾਵੇ।
ਸਰਦਾਰ ਭੁਪਿੰਦਰ ਸਿੰਘ, ਜਿੱਥੇ ਸਰਕਾਰ ਯਤਨ ਕਰ ਰਹੀ ਹੈ ਯੁੱਧ ਨਸ਼ਾ ਵਿਰੁੱਧ, ਜਾਂ ਜਿਸ ਤਰ੍ਹਾਂ ਵੀ ਕਹਿ ਰਹੇ ਵੀ ਆਪਾਂ ਆਪਣੇ ਐਸਐਸਪੀ ਸਰਦਾਰ ਭੁਪਿੰਦਰ ਸਿੰਘ ਜਿਹੜੇ ਹੈ ਰੋਜ਼ ਉਹ ਵੱਡੀ ਇੱਕ ਖੇਪ ਜਿਹੜੀ ਬਰਾਮਦ ਵੀ ਕਰਦੇ ਹੈਗੇ ਆ ਨਸ਼ਾ ਤਸਕਰਾਂ ਤੋਂ, ਲੇਕਿਨ ਜੇ ਦੂਸਰੇ ਬੰਨੇ ਗੱਲ ਕੀਤੀ ਜਾਵੇ, ਕਿਤੇ ਨਾ ਕਿਤੇ ਸਾਡੀ ਸਮਾਜਿਕ ਜ਼ਿੰਮੇਵਾਰੀ ਬਣਦੀ ਵੀ ਕੁਝ ਲੋਕਾਂ ਨੇ ਜਿਹੜਾ ਨਸ਼ੇ ਨੂੰ, ਨਸ਼ੇ ਦੇ ਵੇਚਣ ਨੂੰ ਰੋਜ਼ਗਾਰ ਦੇ ਤੌਰ ਤੇ ਮੇਰੇ ਖਿਆਲ 'ਚ ਬਣਾ ਲਿਆ ਤੇ ਉਹ ਬਹੁਤ ਸਾਰੇ ਜਿਹੜੇ ਘਰਾਂ ਦਾ ਉਜਾੜਾ ਕਰ ਰਿਹਾ ਜੀ।
ਜੇ ਤਾਂ ਕਿਸੇ ਦੀ ਜ਼ਮੀਰ ਜਾਗਦੀ ਹੋਵੇ ਤਾਂ ਉਹ ਇਹ ਗੱਲ ਸੋਚੇ ਵੀ ਜੇ ਘਰ ਘਰ ਕਿਸੇ ਦੇ ਅੱਗ ਲੱਗੀ ਤੇ ਸਾਡੇ ਵੀ ਲੱਗ ਸਕਦੀ ਹੈ।
ਹਾਂਜੀ।
ਜਿੰਨੇ ਲੋਕ ਨਸ਼ਾ ਵੇਚਦੇ ਸੀ, ਸਾਰਿਆਂ ਦੇ ਪਰਿਵਾਰ ਜਿਹੜੇ ਨੇ ਉਹ ਇਸ ਨਸ਼ੇ ਦੀ ਦਲਦਲ ਵਿੱਚ ਫਸ ਚੁੱਕੇ ਆ।
ਹਾਂਜੀ, ਹਾਂਜੀ।
ਉਹਨਾਂ ਦੇ ਵਿੱਚ ਹੁਣ ਜਿਹੜੇ ਹਾਲਾਤ ਨੇ ਉਹ ਇਸ ਤਰ੍ਹਾਂ ਦੇ ਬਣ ਗਏ ਵੀ ਜਿਹੜਾ ਨਸ਼ਾ ਵੇਚਦੇ ਨੇ, ਸਰਕਾਰ ਨੇ ਇੱਕ ਜਿਹੜੀ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ।
ਹਾਂਜੀ।
ਪਰ ਉਹ ਜਿਹੜੇ ਇੱਥੋਂ ਦੇ ਨੇਤਾ ਲੋਕ ਨੇ, ਐਮਐਲਏ ਨੇ, ਉਹ ਵੀ ਆਪ ਜਦੋਂ ਆਣ ਕੇ ਇੱਥੋਂ ਸਾਰਾ ਕੁਝ ਹੋ ਕੇ ਗਏ ਆ, ਤੇ ਆਹ 3 ਦਿਨ ਨਹੀਂ ਹੋਏ ਜੇ ਇੱਥੋਂ ਉਹਨਾਂ ਪਖੰਡਵਾਦ ਚੱਲੇ ਨੂੰ। ਤੇ ਆਹ ਇਹਨਾਂ ਦੇ ਘਰ ਦੇ ਵਿੱਚ ਵੀ ਬੱਚਿਆਂ ਨੂੰ ਜਿਹੜੀਆਂ ਟੀ-ਸ਼ਰਟਾਂ ਦਿੱਤੀਆਂ ਨੇ ਯੁੱਧ ਨਸ਼ਿਆਂ ਵਿਰੁੱਧ। ਪਰ ਉਹ ਕਿੱਥੇ ਜਿਹੜੀਆਂ ਸਰਕਾਰੀ ਇੱਕ ਪੈਸਾ ਹੀ ਬਰਬਾਦ ਕੀਤਾ ਜਾ ਰਿਹਾ। ਹਾਂ। ਇਹ ਕਹਿ ਕੇ ਚਲਾਉਣ ਦੀ ਕਿੱਡੀ ਕੁ ਲੋੜ ਆ? ਜੇ ਯੁੱਧ ਹੀ ਚਲਾਉਣਾ, ਨਸ਼ਾ ਵਿਰੋਧੀ ਕੰਮ ਕਰਨਾ ਤੇ ਕੋਈ ਕਹਿਣ ਦੀ ਲੋੜ ਨਹੀਂ ਕਿ ਜਿਵੇਂ ਤਾਂ ਸਰਕਾਰ ਦਾ ਜੋ ਇੱਕੋ ਕੰਮ ਆ ਵੀ ਦਿੱਤੀ ਜਾਣੀ, ਇਸ਼ਤਿਹਾਰਬਾਜ਼ੀ ਕਰੀ ਜਾਣੀ। ਸਿਰਫ ਇਸ਼ਤਿਹਾਰਬਾਜ਼ੀ ਤੇ
ਮੋਟਿਵ ਸਰਕਾਰ ਦਾ ਕਿਤੇ ਨਾ ਕਿਤੇ ਆਪਣਾ ਚਿਹਰਾ ਚਮਕਾਉਣਾ।
ਕੋਈ ਖਾਸ ਰੋਲ ਨਹੀਂ ਗਾ ਵੀ ਨਸ਼ਿਆਂ ਦੇ ਵਿੱਚ ਜੇ ਬਚਾਉਣਾ ਹੋਵੇ ਤੇ ਸਾਡੀ ਪੰਜਾਬ ਦੀ ਜਿਹੜੀ ਜਵਾਨੀ ਹੈ ਬਚਾਈ ਜਾ ਸਕਦੀ ਹੈ। ਜਿਹੜੇ ਅਸੀਂ ਤਾਂ ਸੋਚਦੇ ਵੀ ਇਹ ਜਿਹੜੇ ਹਾਲਾਤ ਨੇ ਇਹ ਮੱਧ ਵਰਗੀ ਲੋਕਾਂ ਦੇ ਉੱਤੇ ਆਣ ਕੇ ਜਿਹੜੀ ਡਿੱਗੀ ਆ ਜਾਂ ਛੋਟੇ ਜਿਹੜੇ ਮਜ਼ਦੂਰ ਲੋਕ ਨੇ, ਇਹ ਉਹਨਾਂ ਦੇ ਘਰਾਂ ਦੇ ਹਾਲਾਤ ਜਿਹੜੇ ਨੇ ਪਹਿਲਾਂ ਹੀ ਸੁਖਾਵੇਂ ਨਹੀਂ, ਮਹਿੰਗਾਈ ਬਹੁਤ ਜ਼ੋਰ ਫੜ ਚੁੱਕੀ ਹੈ। ਤੇ ਉੱਤੋਂ ਇਹ ਸਰਕਾਰ ਦੀ ਜਿਹੜੀ ਪਾਲਿਸੀ ਆ ਉਹ ਨਿਕੰਮੀ ਹੋ ਚੁੱਕੀ ਹੈ। ਉਹ ਇਸ ਲਾਈਨ ਦੇ ਉੱਤੇ ਨਹੀਂ ਆਏ ਵੀ ਕਿਸੇ ਨੂੰ ਉਹ ਬਾਂਹ ਫੜ ਸਕਣ।
ਜਾਂ ਕਿਸੇ ਦਾ ਕੋਈ ਹੱਲ ਕਰ ਸਕਣ। ਫਿਰ ਬੇਰੁਜ਼ਗਾਰੀ ਜਿਹੜੀ ਆ, ਉਹ ਵੀ ਇਸ ਲਾਈਨ ਨੂੰ ਬੜਾ ਬੜਾਵਾ ਦਿੰਦੀ ਹੈ।
ਠੀਕ ਹੈ, ਹਾਂ, ਬਿਲਕੁਲ ਜੀ, ਮਜਬੂਰੀ ਹੋਈ ਬੇਰੁਜ਼ਗਾਰੀ।
ਮਜਬੂਰੀਆਂ, ਕੋਈ ਕੰਮ ਨਹੀਂ ਹੈਗਾ। ਹਾਂ। ਲੋਕ ਵਿਹਲੇ ਨੇ। ਨੈੱਟ ਦੇ ਉੱਤੇ ਸਾਰੀ ਦਿਹਾੜੀ ਮੋਬਾਈਲ ਚਲਾ ਲਿਆ ਤੇ ਉਹਦੇ ਤੇ ਵੀ ਕੋਈ ਕੰਮ ਨਹੀਂ ਹੈਗਾ, ਵੀ ਕੋਈ ਕੰਮ ਨਹੀਂ ਹੈਗਾ, ਕੋਈ ਜੌਬ ਨਹੀਂ ਹੈਗੀ। ਸਕੂਲਾਂ ਦੇ ਵਿੱਚ ਜਿਹੜੇ ਟੀਚਰ ਨੇ, ਉਹਨਾਂ ਨੂੰ ਪੜ੍ਹਾਈ ਦਾ ਟਾਈਮ ਨਹੀਂ ਦਿੱਤਾ ਜਾਂਦਾ। ਜੇ ਉਹ ਪੜ੍ਹਾਉਂਦੇ ਨੇ, ਬੱਚੇ ਉੱਥੇ ਜਾਂਦੇ ਸਕੂਲਾਂ 'ਚ, ਇਹ ਬੱਚੇ ਛੋਟੇ ਛੋਟੇ ਨੇ, ਉਹ ਗੁੜੀਆ ਚੌਥੀ 'ਚ ਜਾਂਦੀ ਹੈ, ਮੈਂ ਤਾਂ ਜਦੋਂ ਇਹਨਾਂ ਨੂੰ ਆਣ ਕੇ ਵੇਹਣਾ ਤੇ ਇਹਨਾਂ ਨੂੰ ਪੜ੍ਹਨਾ ਨਹੀਂ ਆਉਂਦਾ। ਜਦੋਂ ਕਿ ਅਸੀਂ ਜਦੋਂ ਤੀਜੀ ਚੌਥੀ 'ਚ, ਤੁਸੀਂ ਵੀ ਹੋਵੋਗੇ, ਤੇ ਪੂਰੀ ਲਾਈਨ ਪੰਜਾਬੀ ਦੀਆਂ ਪੂਰੀਆਂ ਪੜ੍ਹ ਲਈਦੀਆਂ ਸੀ। ਤੇ ਹੁਣ ਮਾਸਟਰਾਂ ਦੇ ਵੀ ਹਾਲਾਤ ਇਹ ਨੇ ਵੀ ਉਹ ਕੁਛ ਨਹੀਂ, ਇਹਨਾਂ ਨੂੰ ਪੜ੍ਹਾ ਨਹੀਂ ਰਹੇ। ਵੀ ਬਹੁਤ ਕੰਮਾਂ ਕਾਰਾਂ ਦੇ ਵਿੱਚ ਆਪਦੇ ਪਤਾ ਨਹੀਂ ਵੀ ਕਿਹੜੇ ਤਰੀਕੇ ਦੇ ਨਾਲ ਜਾਂ ਕੀ ਸਰਕਾਰ ਦੀਆਂ ਪਾਲਿਸੀਆਂ ਜਾਂ ਮਾਸਟਰਾਂ ਦੀਆਂ ਪਾਲਿਸੀਆਂ, ਵੀ ਕੁਛ ਤਰੀਕੇ ਦੇ ਨਾਲ ਪੜ੍ਹਾਇਆ ਵੀ ਨਹੀਂ ਜਾ ਰਿਹਾ।
ਵੀ ਉਹਨਾਂ ਨੂੰ ਕੰਮਾਂ ਕਾਰਾਂ 'ਚ ਹੋਰ
ਨੌਕਰੀ ਨਹੀਂ ਦਿੱਤੀ ਜਾ ਰਹੀ, ਨੌਕਰੀ ਦੇ ਲਾਇਕ ਨਹੀਂ ਬਣਾਇਆ ਜਾ ਰਿਹਾ ਬੱਚਿਆਂ ਨੂੰ।
ਠੀਕ ਹੈ, ਠੀਕ ਹੈ, ਧੰਨਵਾਦ ਜੀ। ਭੈਣ ਜੀ, ਕੀ ਨਾਂ ਜੀ ਆਪਣਾ? ਉੱਚੀ ਬੋਲੋ ਥੋੜ੍ਹਾ ਜਿਹਾ।
ਅਮਨ ਕੌਰ।
ਅਮਨ ਕੌਰ। ਹਾਂਜੀ। ਤੁਹਾਡੇ ਆਪਣਾ ਘਰ ਵਾਲਾ ਸੀ ਜਿਹਦੀ ਡੈਥ ਹੋਈ?
ਹਾਂਜੀ।
ਕੀ ਨਾਂ ਸੀ ਉਹਨਾਂ ਦਾ ਜੀ?
ਬਹਾਲ ਸਿੰਘ।
ਹਾਂਜੀ?
ਬਹਾਲ ਸਿੰਘ।
ਬਹਾਲ ਸਿੰਘ। ਕੀ ਕਹਿਣਾ ਚਾਹੁੰਦੇ ਹੋ ਹੁਣ ਤੁਸੀਂ? ਠੀਕ ਹੈ ਜੀ। ਤੇ ਬੱਚੇ ਕਿੰਨੇ ਆ ਪਰਿਵਾਰ 'ਚ ਜੀ?
ਚਾਰ ਕੁੜੀਆਂ, ਦੋ ਮੁੰਡੇ।
ਚਾਰ ਕੁੜੀਆਂ, ਦੋ ਮੁੰਡੇ।
ਉਹ ਛੋਟੇ ਛੋਟੇ ਨੇ।
ਠੀਕ ਹੈ ਜੀ। ਕੀ ਮੰਗ ਕੀ ਕਰਦੇ ਜੀ ਹੁਣ ਤੁਸੀਂ?